ਵੱਟ ਕੇਵ ਜੀ ਪਾਈ ਜਾਂਦੀ ਹੈ।
ਲਾ ਜੇ ਵਾਹ ਨਹੀਂ ਬਣਿਆ, ਚਾਰ ਹੋਈ ਹਲ ਮਾਰਦੇ।
ਇਹ ਨਾ ਯਾਰ ਬਾਹਲਾ ਕਸੂਰ ਤਾਂ ਬਈ ਮਸ਼ੀਨ ਦਾ, ਇਹਦੇ ਨਾ ਜੰਗਾਲ ਪਈ ਪਈ ਸੀ ਇਹਨੇ, ਇਹਨਾਂ ਨੇ ਮਿੱਟੀ ਕੀ ਛੱਡਣੀ ਹੈ। ਆਪਣੇ ਤਾਂ ਮਾੜੀ ਕਹੀ ਚੰਗੀ ਕਹੀ ਨਹੀਂ ਮਿੱਟੀ ਛੱਡਦੀ ਯਾਰ।
ਉਹੀ ਆਖਿਆ ਇੱਕ ਥੱਲੇ ਸਾਲੀ।
ਇਹਦੇ ਚ ਇੰਨਾ ਝੋਨਾ ਡਿੱਗ ਪਿਆ ਸੀ ਆਪਣਾ। ਖਿੱਚ ਦੇ ਖਿੱਚ ਦੇ ਖਿੱਚ ਦੇ, ਰੋਕ ਲਾ। ਇਹ ਜਾਲੀ ਲੱਗਦੀ ਨਾ ਤਾਂ ਗਾਂਹ ਨੂੰ ਜਾਂਦੀ ਆ। ਲਓ ਜੀ, ਸਾਡੇ ਦੁੱਖਪ੍ਰੀਤ ਵੀਰ ਜੀ ਆ ਚੁੱਕੇ ਨੇ, ਹੁਣ ਇਹ ਮਾਰਨਗੇ ਤਵੀਆਂ, ਅਸੀਂ ਚੱਲੇ ਰੂੜੀ ਭਰਨ, ਘਰੇ ਟਰਾਲੀ ਕੱਢੀ ਪਈ ਹੈ। ਪਰਾਲੀ ਬਈ ਮਾੜੀ ਮੋਟ ਤਾਂ ਥੱਲੋਂ ਨਿਕਲੀ ਜਾਂਦੀ ਐ ਐਤਕੀ। ਅੱਗੇ ਪਿਛਲੀ ਵਾਰੀ ਅਸੀਂ ਪਲਾਉ ਬਹੁਤ ਲਾਏ ਸੀ ਤਾਂ ਨਹੀਂ ਨਿਕਲੀ ਸੀ, ਐਤਕੀ ਪਲਾਉ ਘੱਟ ਲਾਏ ਯਾਰ, ਤੇ ਘੱਟ ਪਲਾਉ ਕਰਕੇ ਥੋੜਾ ਜਿਹਾ ਚੱਕਰ ਪੈ ਗਿਆ, ਪਰ ਇਹਨੂੰ ਕੁਛ ਨਹੀਂ ਹੁੰਦਾ ਮੇਰੇ ਹਿਸਾਬ ਨਾਲ ਤਾਂ ਪਰਾਲੀ ਨੂੰ। ਸੁਬਾਹ ਮਾਰੀਆਂ ਸੀ ਤਵੀਆਂ, ਹੁਣ ਮਾਰਦੇ ਸੁਹਾਗਾ ਤੇਰਾਂ ਫੁੱਟਾ, ਦੋ ਗੱਟੇ ਰੱਖ ਕੇ ਫੇਰ ਫੇਰ ਤਵੀਆਂ ਮਾਰਾਂਗੇ ਸਵੇਰੇ। ਇਹ ਡਲੀ ਬਣਨ ਦਾ ਕਾਰਨ ਪਤਾ ਨਹੀਂ ਕਿਉਂ ਇੰਨਾ ਨਜਾਇਜ਼ ਡਲਾ ਪੱਕਾ ਬਣ ਗਿਆ। ਲੈ ਖੜਕਾ ਵੇਖਣ ਦਾ ਨਾ, ਮੈਥੋਂ ਤਾਂ ਨਿਸ਼ਾਨਾ ਨਹੀਂ ਲੱਗਿਆ ਖੱਬੇ ਹੱਥ ਨਾਲ, ਡਲੇ ਡਲੇ ਬਣ ਗਏ ਸਾਲੇ ਮੇਰੇ। ਨਾਲੇ ਨਾਲ ਦੀ ਨਾਲ ਰੂਟਾਵੇਟਰ ਮਾਰਿਆ ਤੇ ਨਾਲ ਦੀ ਹੁਣ ਤਵੀਆਂ ਮਾਰੀਆਂ, ਤੇ ਹੁਣ ਦੁਪਹਿਰੇ ਸੁਹਾਗਾ ਮਾਰ ਲੱਗੇ। ਪਤਾ ਨਹੀਂ ਕੀ ਸਿਸਟਮ ਹੈ ਯਾਰ, ਵਾਹਣ ਹੀ ਵਾਲੀ ਪੱਕੀ ਮਿੱਟੀ ਦਾ। ਚਲੋ ਕੋਈ ਨਹੀਂ, ਮਾਰਾਂਗੇ, ਹਜੇ ਤਾਂ ਵਾਧੂ ਆ ਵਾਵਾ ਸੁਹਾਗ। ਇੱਕ ਵਾਰੀ ਤਵੀ ਵੱਜੀ ਆ, ਇੱਕ ਵਾਰੀ ਵੱਜੀ ਨਾ, ਇੱਕ ਵਾਰੀ ਤਵੀ ਤੇ ਇੱਕ ਵਾਰੀ ਸੁਹਾਗਾ ਤੇ ਇੱਕ ਵਾਰੀ ਰੂਟਾਵੇਟਰ ਵੱਜਿਆ ਹਜੇ ਤੇ। ਪਰ ਜੇ ਕਿਸੇ ਹੋਰ ਵਾਹਨ 'ਚ ਮਾਰਿਆ ਹੁੰਦਾ ਅਗਲਿਆਂ ਦਾ ਵਾਹਣ ਬਣ ਜਾਣਾ ਸੀ।
ਸਾਰਾ ਕੁ ਕਿਤਨਾ ਆਈ ਵੱਡੇ ਨਾਲ ਵਾਲੇ
ਨਾਲ ਨਾਲ ਹੀ ਵੱਢ ਲਗੇ ਯਾਰ।
ਰਾਤੀ ਇੱਕ ਕਦੋਂ ਓਏ।
ਇਹ ਕਹਿੰਦਾ ਮੈਨੂੰ ਫੜਾ ਬਈ, ਤੁਸੀਂ ਝਾੜਨ ਲੱਗਾ ਆਪਣਾ ਤਾਂ ਖਾਲ 'ਚ ਤੂੰ ਪੱਲੜ ਵਿਛਾਇਆ, ਇਹਨੂੰ ਫੜਾ।
ਆ ਲੈ।
ਅੱਜ ਨਹੀਂ ਝਾੜਦੇ।
ਤੂੰ ਨਾ ਨੇੜੇ ਆਈ।
ਬਚਾ ਬਚਾ ਕੇ ਵੱਢੀ, ਇੱਥੇ ਵੱਢਦਾ। ਉਹ ਵੱਢਿਆ ਉਹ ਚ- ਹਾਂ, ਉੱਥੇ ਚੱਲਦਾ ਹੀ ਰੱਖ। ਇੱਥੇ ਰਾਹ ਬਣਾਵਾਂਗੇ ਉਧਰ ਕਰਕੇ ਪਾਸੇ, ਇੱਥੇ ਲਾਵਾਂਗੇ ਡਰਾਮਾ ਇਹਨੂੰ।
ਹੂੰ
ਅੱਜ ਵੇਖ।
ਬਸ ਸਵੇਰੇ ਵੜ ਦਗੇ ਜਿੰਨਾ ਹਨਾ, ਛੇ ਸੱਤ ਕਿੱਲੇ ਥਾਂ ਇਹਦੇ ਚ।
ਹਾਂ, ਲੈ ਸੀ।
ਉਹ ਦੋ ਜਿਹੜੇ ਕਿਆਰੇ ਡਿੱਗੇ ਆ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਹੁਣ।
ਹੂੰ
ਅੱਜ ਵੇਖ ਯਾਰ ਮੁੰਜਰਾ ਅੱਜ ਦਾਣਾ ਕਿਵੇਂ
ਹੂੰ ਸਾਰੀਆਂ ਵਧੀਆ, ਉਹਦੇ ਮੁੱਢਾਂ 'ਚ ਦਾਣੇ ਹਰੇ ਸੀ।
ਹੈ। ਹਾਂ, ਮੰਨਦਾ ਨਾ ਸਕੀਮ ਨੂੰ।
ਹੂੰ ਵੱਡੀ ਆ, ਵੱਡੀ ਆ ਦੱਬ ਕੇ ਦੋ ਜਣੇ ਅੱਜ ਅਸੀਂ ਇੱਥੇ ਹੀ ਆ ਮੈਂ ਵੀ।
ਕੰਮ ਤਾਂ ਦੋਵਾਂ ਦਾ ਵੀ ਚੱਲ ਪੈਂਦਾ ਹੈ, ਚਲਾਉਣਾ ਹੋਵੇ ਤਾਂ, ਪਰ ਚਲਾਉਣਾ ਨਹੀਂ ਆਪਾਂ।
ਚੱਲ ਤਾਂ ਪਊ ਸੋਹਣੇ ਤੇ, ਪਰ ਇੱਥੇ ਖਾਲਾ ਭੀੜਾ ਨਾ, ਖਾਲੇ 'ਚ ਆ, ਪੱਧਰੇ ਥਾਂ ਦੋ ਡਰਮ ਤੇ ਬੰਦੇ ਚੱਲੀ ਜਾਂਦੇ,
ਹਾਂ, ਨਹੀਂ ਲਾਉਣੇ ਬੋਲਦਾ ਨਹੀਂ ਤੇ ਪੇਟੀਆਂ ਚਾਰ ਵਾਲੀ।
ਸਿਰਾ ਹੀ ਆ ਕੰਮ। ਲਿਆ ਤੂੰ ਇੱਧਰ ਕੱਢ, ਫਿਰ ਬਣਾਈਏ ਆਪਾਂ ਝਾੜ ਵੀ। ਇੱਕ, ਦੋ, ਤਿੰਨ, ਮਰਲੇ ਵਾਲੇ ਤਾਂ ਚਾਰ, ਪੰਜ, ਪੰਜ ਆਏ ਨੂੰ ਆ। ਤੇ ਇਧਰੋਂ ਆਏ ਖੜੇ ਆ ਬਾਈ ਯਾਰ। ਸਤਾਈ ਪੂਰਾ ਬਈ ਹੈ, ਸਤਾਈ
ਦਾ ਪਾਲਾ।
ਜੀ ਸਰ। ਫੋਟੋ ਛੱਡ, ਵੀਡੀਓ ਬਣਾ ਲਈ ਦੀ ਪੂਰੀ ਆਪਾਂ। ਖਿੱਚ ਦੋ ਮੇਰਾ ਵੀਰ। ਹੋਰ ਵੀ ਆਉਂਦਾ ਬਈ, ਪਤਾ ਤੁਹਾਨੂੰ ਕੁਛ ਕਿ ਨਹੀਂ? ਤੁਹਾਨੂੰ ਤਾਂ ਆਪਦੇ ਤੇ ਪਤਾ।
ਅਜੇ ਦੂਜਾ ਮੈਂ ਆਊਗਾ ਬਾਈ ਇੱਕ।
ਨਹੀਂ ਤੇ ਬਈ ਸ਼ਾਮ ਨੂੰ ਪਰਚੀ ਤਾਂ ਮਿਲੂਗੀ ਆਪਾਂ ਨੂੰ।
ਆਖਿਆ ਯਾਰ ਦੋਵਾਂ ਦੋਵਾਂ ਦੀ ਗੱਲ ਹੋਈ ਆ। ਹਾਂ, ਗੱਲ ਹੀ ਕੋਈ ਨਹੀਂ। ਇਹ ਇਹ ਇਹਦੇ ਤੇ ਡਰਾਈਵਰੀ ਕਰਨੀ ਮਾੜੇ ਬੰਦੇ ਦਾ ਕੰਮ ਨਹੀਂ ਇਹਦਾ, ਉਹਦੇ ਟਾਇਰਾਂ ਦੀਆਂ ਗੁੱਡੀਆਂ ਹਟ ਜਾਂਦੀਆਂ। ਪਰ ਇਹ ਤੇਰਾ ਫੋਰ ਵੀਲ ਸੀ, ਘੱਟ ਮੁੜਿਆ ਹੋਣਾ ਇਹ ਹਨਾ, ਮੋੜਿਆ ਹੀ ਨਹੀਂ।
ਆਪਾਂ ਮੁੜੇ ਹੀ ਨਹੀਂ, ਆਪਾਂ ਤਾਂ ਕੱਲੇ ਰਾਹ ਵਾਲੇ ਆ, ਉੱਥੇ ਤਾਂ ਉਹਨਾਂ ਨੇ ਕਰਿਆ ਵਾ ਕੰਮ ਸਾਰਾ।
ਠੀਕ ਹੈ ਯਾਰ।
ਲੈ
ਉਹਨਾਂ ਨੂੰ ਕਿੰਨਾ ਟਾਈਮ ਲੱਗਦਾ?
ਅੱਧਾ ਘੰਟਾ ਲੱਗ
ਹੁਣ ਡੈਕ ਤਾਂ ਲਵਾ ਦੇ ਤੂੰ ਯਾਰ।
ਲਵਾ ਲਿਆ ਜਿੱਦੇ ਲਵਾਉਣਾ ਆਪੇ ਲਵਾ ਲਿਆ।
ਨਹੀਂ ਨਹੀਂ, ਹੋਰ ਡੈਕ ਨਾਲ ਸੋਹਣੀ ਲੱਗੂਗੀ।
ਹੁਣ ਰੱਖਣੀ ਲਵਾ ਕੇ ਕੱਲਾ ਛੋਟਾ ਜਿਹਾ ਏ, ਹੋਰ ਬਾਈ ਛੋਟਾ ਜਿਹਾ ਲਵਾ ਲਈਏ ਓਵਲ ਜਿਹਾ।
ਚੱਲ ਹਾਂ, ਉਹ ਕੀ ਫਾਇਦਾ ਯਾਰ, ਇਹਨੇ ਦੂਜਾ ਹੀ ਲਾ ਪੇਟੀ।
ਤੇ ਉਹ ਤਰਨ ਵਾਲੇ ਜਿਹੜੇ ਆਪਣੇ ਉਹ ਕਿਵੇਂ ਐ?
ਜਦੋਂ ਚੱਕਣ ਲੱਗੇ ਉਦੋਂ ਇੱਕ ਪਾਸਾ ਗੋਲੇ ਦਾ ਟੁੱਟ ਗਿਆ, ਫਿਰ ਦੂਜੀ ਵਾਰੀ ਦੂਜਾ ਪਾਸਾ ਪਾ ਕੇ ਨਾਲ ਸਹਾਰਾ ਦੇ ਕੇ ਸਿਰੇ ਲਾਤਾ। ਹੁਣ ਗੋਲੇ ਤੇ ਵਜਨ ਘੱਟ ਆਉਂਦਾ ਜਿੰਨਾ ਤਾਂ ਨੂੰ ਚੱਕੀ ਜਾਂਦੇ। ਜੇ ਥੱਲੇ ਰੱਖਦੇ ਆ ਤਾਂ ਗੋਲਾ ਜਿਹੜਾ ਪਾਇਆ ਵਿੱਚ ਤੰਬਾ ਪਾਇਆ, ਇਹ ਤੜਕ ਤੜਕ ਕਰਦਾ।
ਇਹ ਹੁਣ ਰਾਹ ਬਣਾਇਆ ਆਪਾਂ ਐਂ ਦੀ, ਤੂੜੀ ਆਪਣੀ ਹੋ ਰਹੀ, ਉਹ ਸਾਹਮਣੇ ਟਰਾਲਾ ਲੱਗ ਗਿਆ। ਹੁਣ ਆਪੇ ਲੋਕ ਐਂ ਦੀ ਜਾਣਗੇ, ਉੱਥੋਂ ਰਾਹ ਬਣਾ ਕੇ ਦਿੰਨੇ ਆ, ਪੁਲੀ ਨੱਪ ਕੇ ਦਿੰਨੇ ਆ। ਕਿਉਂ ਉਹ ਉੱਥੇ ਤੂੜੀ ਵਾਲੇ ਭੌਂਗ ਲੱਗਣਗੇ ਓਏ, ਤੇ ਐਂ ਦੀ ਨਾਂਗਾ ਬਣਾਇਆ ਹੁਣ ਐਂ। ਉਹ ਉੱਥੇ ਆਪਾਂ ਪੈਪ ਨੱਪ ਦੇਣਾ ਜਾ ਕੇ। ਕਰਨਾ ਪੈਂਦਾ ਥੋੜਾ ਜਿਹਾ ਵਿਖਾਵਾ ਕਰਨਾ ਪੈਂਦਾ ਅੱਜ ਕੱਲ। ਆਹ ਕੱਲ ਸਲੈਪਰ ਮਰਾਈ ਗਿਆ ਓਏ।
ਓਏ ਚੜਿਆ ਨਹੀਂ, ਮੈਂ ਕਿਹਾ ਚੱਲ ਆਈਂ ਚੜ ਜੂਗਾ।
ਫੇਰ ਓਏ ਫੇਰ ਕਿਵੇਂ ਚੜਾਇਆ?
ਹੈ ਫਿਰ ਮੈਂ ਲਾ ਕੇ ਦੂਜੀ ਲੈ ਕੇ ਗਿਆ।
ਲੈ ਆਈਂ ਚੜਾ ਦੇਣਾ ਸੀ। ਲੈਫਟ ਚੱਕੀ ਤੋਂ ਵੀ ਨੀ ਚੜਿਆ ਤੂੰ ਤਾਂ ਬੇਇੱਜ਼ਤੀ ਕਰਾ ਦੀ ਟਰੈਕਟਰ ਦੀ। ਜਾ ਓਏ, ਹੁਣ ਇਹਨੂੰ ਸਿੱਟਣ ਲੱਗਿਆ ਤਾਂ ਨਾ ਤੋੜ ਲਗੇ ਯਾਰ, ਇਹ ਝੜਕੇ ਦੇਊਗਾ ਸਾਲਾ। ਪਾਸੇ ਰਹਿ ਪੁੱਤ, ਪਾਸੇ, ਨੇੜੇ ਨਹੀਂ ਹੋਈਦਾ, ਉੱਚੇ ਥਾਂ ਤੇ ਸਿੱਟ ਕੇ ਇਹਨੂੰ ਯਾਰ। ਉਹ ਕੱਢ ਲੈ ਮੇਰਾ ਵੀਰ, ਉਧਰੋਂ ਮਸ਼ੀਨ ਲੱਗਣ ਵਾਲੀ ਆ, ਮਸ਼ੀਨ ਦੀ ਫੁੱਲ ਤਿਆਰੀ ਆ ਜਮਾਂ। ਬਾਹਰ ਤਾਂ ਥੱਲੇ ਹੀ ਖੜੇ ਆ ਆਪਾਂ, ਜੇ ਦਸ ਵੱਜ ਗਏ ਇੱਥੇ ਹੀ ਫਿਰਦੇ।
ਨਹੀਂ ਅੱਜ ਦਾ ਹੁਣ ਆਪਾਂ ਕਰਨਾ ਕੀ ਆ?
ਇਹ ਇੱਥੇ ਨੱਪ ਕੇ ਜਾਣਾ, ਜੇ ਆਪਾਂ ਐ ਭਰਦੇ ਆ ਫਿਰ ਆਪ ਨੂੰ ਹੀ ਲੀਹ ਕੱਢਣੀ ਪਊ। ਹੁਣ ਲੋਕਾਂ ਨੂੰ ਲਾਂਘਾ ਨਹੀਂ ਬਣਾ ਕੇ ਦੇਣਾ, ਨਾਲੇ ਆ ਉਹ ਖਾਲ ਪਾਉਣਾ ਹੁੰਦਾ ਨਾ, ਪਾਣੀ ਲੰਘਾਉਣਾ ਹੁੰਦਾ, ਆਪਾਂ ਹੀ ਲੰਘਾਉਣਾ। ਊਂ ਤਾਂ ਖਾਲਾ ਬੰਦ ਆ ਸੀ, ਸਾਰਾ ਖਾਲਾ ਬੰਦ ਆ, ਪਰ ਇਹ ਹੁਣ ਨੱਪ ਦਈਏ ਇਹ ਤਾਂ ਵਧੀਆ।
ਠੀਕ ਆ ਠੀਕ ਆ।
ਹੁਣ ਬੰਦੇ ਚਾਹੀਦੇ ਨਾਲ ਐਂ ਕਰਨਾ ਸਾਰੇ ਟਰੈਕਟਰ।
ਇੱਧਰਲੇ ਪਾਸੇ ਤਾਂ ਇਹ ਧੱਕਿਆ ਹੀ ਨਹੀਂ ਆਣਾ, ਇਹਦੇ ਨਾਲ ਹੀ ਜਾਊਗਾ
ਇਹ ਇਹਦੇ ਨਾਲ ਕਿਵੇਂ ਟਰੈਕਟਰ ਨੇ ਤਾਂ ਆਇਆ ਕਿਸੇ ਦਾ
ਨਾ,
ਨਹੀਂ ਫਾਇਦਾ। ਮਾੜਾ ਯਾਰ ਹੱਥ ਪਾ ਦੇ ਭਾਈ ਯਾਰ, ਇਹਦੇ ਸਿੱਟਣਾ ਯਾਰ। ਇੱਕ ਲੋਟ ਨਹੀਂ ਲੱਗ ਗਈ ਫੇਰ ਤਾਂ ਘੁੱਗਿਆ ਜਾਊਗਾ। ਤੇ ਟਰੈਕਟਰ ਨਾਲ ਧੱਕ ਲਗੇ ਯਾਰ।
ਟੁੱਟ ਨਾ ਜਾਵੇ ਕਿਤੇ।
ਹੂੰ ਐ ਨੂੰ ਰੱਖ ਟਰੈਕਟਰ ਨੂੰ, ਜਾਣ ਦੇ ਕੋਈ ਨਹੀਂ, ਵਲੌਗ ਪਾ ਲਈਦੇ ਆ ਬਈ ਮਾੜੇ ਮੋਟੇ ਜਿਹੇ ਯਾਰ।
ਵਲੌਗ ਵੀ ਬਣਦਾ ਨਾਲ ਨਾਲ।
ਬਸ ਓਏ ਬਸ, ਇਹਨੂੰ ਘੁਮਾਉਣਾ ਵੀ ਰੋਕ ਲਾ ਹੁਣ, ਹੁਣ ਇਹਨੂੰ ਕਰਨਾ ਪਊ ਦੱਸ। ਸਾਹ ਚੜ ਗਿਆ। ਮੈਂ ਕਿਹਾ ਮੌਕੇ ਤੇ ਪੈਪ ਨੱਪਿਆ। ਉਧਰ ਮਸ਼ੀਨ ਚੱਲ ਪਈ, ਟਰੈਕਟਰ ਹਜੇ ਇੱਕ ਹੋਇਆ। ਇੱਕ ਮਨਦੀਪ ਹੋਰੀ ਲੈ ਗਏ ਵੇ ਸ਼ਹਿਰ ਲਾਉਣ। ਬੁਰੇ ਹਾਲ ਹੀ ਹੋ ਗਏ ਯਾਰ, ਬਹੁਤ ਭੈੜੀ ਹੋਈ। ਆਹ ਰਾਹ ਪੈ ਕੇ ਹੁਣ ਆਪੇ ਲੋਕ ਲੰਘੀ ਜਾਣਗੇ। ਮੈਂ ਉਧਰ ਝੋਨਾ ਵੱਢਣ ਲੱਗ ਗਏ ਨਾ, ਫੇਰ ਸਮੱਸਿਆ ਬਹੁਤ ਆਊ। ਹੁਣੇ ਹੀ ਸਾਰਾ ਕੰਮ ਓਕੇ ਕਰ ਦਈਏ ਇਧਰੋਂ ਤਾਂ। ਸਤਾਈ ਜਣਿਆਂ ਦੀ ਜਾ ਸਿੱਧੀ ਸਤਾਈਆਂ ਦੀ। ਲੈ ਵੀ ਮਿੱਤਰੋ, ਮਨਦੀਪ ਸਿੰਘ ਦਾ ਟਰੈਕਟਰ ਲਿਆ ਨਾਲ, ਤੇ ਬਹੁਤ ਖੱਜਲ ਖਰਾਬੀ ਹੁੰਦੀ ਹੈ, ਕਾਹਲ ਬਹੁਤ ਹੁੰਦੀ ਹੈ। ਕਿੰਨੇ ਟਾਇਰ ਲਾਏ ਆ ਯਾਰ ਸਾਡੇ ਬੰਦੇ ਨੇ, ਲੈ ਦੱਸ ਇੰਨੇ ਟਾਇਰ ਨੂੰ ਤਾਂ ਲੈ ਪੱਟੀ ਦੇ ਨਹੀਂ ਗੇ, ਫੇਰ ਆਖਣਗੇ ਮਿਸਤਰੀ ਮਾੜੇ ਆ। ਬਹੁਤ ਭਕਾਈ ਹੋਈ ਯਾਰ। ਸੁਬਾਹ ਸੁਬਾਹ ਖਿੱਚ ਦਾ ਕੰਮ ਹੋ ਜਾਂਦਾ, ਇੱਕ ਮੰਡੀ ਥਾਂ ਥੂੰ ਕੋਈ ਹੋਰ ਰੋਕ ਲੈਂਦਾ, ਬਣਾਉਂਦੇ ਆਪ ਆਪ ਰਹਿ ਜਾਈਦਾ। ਵਾਹਿਗੁਰੂ ਸੱਚੇ ਪਾਤਸ਼ਾਹ, ਪਹਿਲੇ ਦਿਨ ਵੜਨ ਲੱਗੇ ਆ ਵਾਹਣ ਚ ਦਾਣੇ ਵੱਢਣਾ। ਮੇਰੇ ਮਾਲਕਾ ਤੰਦਰੁਸਤੀ ਰੱਖੀ। ਲੀਹ ਦੇਖੋ ਵੱਢੀ ਯਾਰ ਤੁਸੀਂ, ਕਿਉਂ ਜਿਵੇਂ ਨਾਈ ਨੇ ਕੱਟ ਪਾਏ ਹੁੰਦੇ ਐਂ ਵੱਢੀ ਆ ਪੂਰੀ। ਦੁੱਖ ਪ੍ਰੀਤ ਅੱਜ ਲਊਗਾ ਨਿਆਰਾ ਡੀ ਆਈ ਦਾ ਪੂਰਾ। ਇੰਨਾ ਹੀ ਤਾਂ ਦਿਨ ਉਲਝਣ ਵਾਲਾ ਸੀ ਨਾ। ਇੱਕ ਤਾਂ ਯਾਰ ਮਿੱਤਰ ਦਾ ਬਹੁਤ ਵੱਡਾ ਉਹਨੂੰ ਘਾਟਾ ਪਿਆ, ਉਹਦੀ ਮਾਤਾ ਦੀ ਡੈਥ ਹੋ ਗਈ। ਇੰਨਾ ਮਨ ਖਰਾਬ ਰਾਤ ਦਾ ਯਾਰ, ਵਿਚਾਰਾ ਇਕੱਲਾ ਰਹਿ ਗਿਆ ਤੇ ਮੈਰਿਜ ਹੋਣ ਵਾਲੀ। ਉੱਧਰੋਂ ਟਰਾਲੇ ਆ ਗਏ, ਮਸ਼ੀਨ ਵਾਲਿਆਂ ਨੂੰ ਵੀ ਕਿਹਾ ਹੋਇਆ ਸੀ। ਲਾਂਘੇ ਵਾਲਾ ਕੋਈ ਨਹੀਂ ਆਇਆ ਬਾਈ ਹਜੇ ਤਾਈਂ?
ਇੱਕ ਤਾਂ ਹੁੰਦੀ ਗਿੱਲੀ, ਇੱਕ ਹੁੰਦਾ ਗਲੱਚਲ ਹਨਾ।
ਹਾਂ ਹੂੰ
ਗਿੱਲੀ ਤਾਂ ਚੱਲ ਮਗਰ ਸੱਟ ਕੇ ਸੁਕਾ ਸਕੂ ਕੇ ਬੰਦਾ ਪਾ ਲੈਂਦਾ ਯਾਰ, ਇੱਕ ਵੱਢ ਗੱਲ ਹੋ ਜੇ।
ਆਹੋ।
ਤੇ ਜਿਹੜੇ ਗਲੱਚਲ ਹੁੰਦੇ ਨਾ, ਉਹ ਫਿਰ ਠਿੱਠ ਕਰਦੇ, ਕਾਟ ਕੂਟ ਲੱਗ ਜਾਂਦੀ ਹੈ।
ਨਹੀਂ ਉਹ ਤਾਂ ਚੱਲ ਜਿਹੜੀ ਜਮਾਂ ਹੀ ਗਲੀ ਤੇ ਗੜਚੜਾ ਯਾਰ, ਉਹਨੂੰ ਛੱਡ ਕੇ ਤੇ ਦੂਜੀ ਨੂੰ ਤੂੰ ਭਰਾ ਬਣਿਆ ਜ਼ਰੂਰ ਲੰਘਾਈ ਜਿੰਨੀ ਹੋ ਜੇ।
ਹਾਂ ਹਾਂ, ਬਾਕੀ ਕੁੱਟ ਕੁੱਟ ਕੇ ਬਣਾਵਾਂਗੇ। ਜ਼ਰੂਰ ਜ਼ਰੂਰ ਬਾਈ ਜੀ, ਜ਼ਰੂਰ।
ਉੱਚੀ ਕਰਕੇ ਬਚੀ ਗਈ ਵਧੀਆ ਨਾ।
ਹਾਂ, ਉੱਚੀ ਕਰਕੇ ਬਚ ਗਈ। ਐਤਕੀ ਤਾਂ ਮੀਂਹ ਬਹੁਤ ਪਿਆ ਇਹਦਾ।
ਐਤੀ ਮੀਂਹ ਮੂੰਹ ਬਹੁਤ ਪਏ ਆ ਭੈਣ, ਛੱਡੇ ਕੁਛ ਨੀ।
ਐਤਕੀ ਤਾਂ ਬਾਹਲੀਆਂ ਗਲੀਆਂ ਤੂੜੀਆਂ ਜਿੰਨੀਆਂ ਧੜਾਂ ਦਾ।
ਉਹ ਹੁਣ ਉਹ ਗਲੀ ਪਈ ਆ, ਉਹ ਉਹ ਚੋਂ ਨਿਕਲੂਗਾ ਕੀ?
ਹਾਂ, ਉਹ ਸਾਰੀ ਪਾਟੀ ਪਈ, ਉਹੀ ਤਾਂ ਗੱਲ ਆ। ਉਹ ਉਰੇ ਨੂੰ ਕੱਢ, ਪਰੇ ਕਿਵੇਂ ਨਿਕਲੂ ਮੁੜ ਕੇ? ਉਰੇ ਨੂੰ ਕੱਢ ਲੈ ਇਹਨੂੰ ਚੰਗਾ, ਉੱਤੇ ਕਰਕੇ ਲਾਉਂਗਾ ਮੈਂ। ਸਾਲਾ ਨਾ ਹੋਵੇ ਆ, ਇਹਨੂੰ ਮੂੰਹ ਕਰ ਲਾ ਓਏ। ਇਹ ਜਾਲੀ ਲੱਗਦੀ ਨਾ ਤਾਂ ਗਾਂਹ ਨੂੰ ਜਾਂਦੀ ਆ। ਚੱਲ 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 ਚੱਲ, ਹੁਣ ਨਿਕਲੀ ਜਾਂਦੇ ਕਰ ਆਹ। ਉਹ ਸ਼ਦਾਈਓ, ਤੇ ਮੇਰਾ ਵੀ ਕੰਮ ਠੋਲੋਗੇ, ਕਿਸੇ ਦੀ ਬਾਂਹ ਬੂਰੂ ਟੁੱਟ ਗਈ ਤਾਂ। ਇਹ ਸਾਡੇ ਨਾਲ ਵੀ ਚੰਦ ਆਏ ਆ ਯਾਰ। ਲੋ, ਮਸ਼ੀਨ ਦੇ ਹਾਲਾਤ ਦੇਖੋ ਤੁਸੀਂ, ਤੇ ਇਹ ਹੁਣ ਵੱਟ ਕਿੱਥੋਂ ਪਾਊਗੀ ਯਾਰ? ਆਹ ਗਲੀ ਪਈ ਆ ਸਾਰੀ ਤਾਂ। ਤੇ ਇਹਦੇ ਗ੍ਰਾਈਂਡਰ ਗਰੂੰਡਰ ਨਹੀਂ ਮਾਰ ਕੇ ਲਿਆਏ ਗਰੀਬ, ਉਵੇਂ ਲਿਆ ਕੇ ਜੋੜਤੀ ਇੱਥੇ, ਜਿਵੇਂ ਜੋਧਾ ਫਾਰਮ ਚੋਂ ਪਾ ਕੇ ਲਿਆਏ ਹੁੰਦੇ ਨਾ, ਐਂ ਲਿਆ ਕੇ ਤੇ ਡਹਿ ਪਏ ਇੱਥੇ। ਤੇ ਵਾਹਣ ਵੇਖ ਲਓ ਪਹਿਲਾਂ, ਵੱਟ ਕੇਵ ਜੀ ਪਾਈ ਜਾਂਦੀ ਹੈ।
ਵਾਹ ਨਹੀਂ ਬਣਿਆ, ਚਾਰ ਵਾਰੀ ਹਲ ਮਾਰਤੇ, ਚੌਥੀ ਵਾਰੀ ਰੋਟਾਵੇਟਰ ਆ ਗਿਆ।
ਬਾਈ ਜੀ, ਆਪਾਂ ਪਰ ਡਰਮ ਸਾੜਿਆ ਹੀ ਦੋਵਾਂ ਤੇ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜੇ ਛੇ ਹਜ਼ਾਰ ਦਾ ਕਿੱਲੇ ਨੂੰ ਆ ਗਿਆ ਤਾਂ ਵੱਟ ਪਊਗੀ।
ਇਹਦਾ ਗਰੀਬ ਦਾ
ਛੇ ਹਜ਼ਾਰ ਦਾ ਡੀਜ਼ਲ ਕਿੱਲੇ ਨੂੰ ਆ ਗਿਆ,
ਬਾਈ ਹਜ਼ਾਰ ਦਾ ਮਾਲ ਵੀ
ਹੂੰ।
ਪੰਦਰਾਂ ਦਾ ਤਾਂ ਪਹਿਲਾਂ ਸਾੜਤਾ।
ਇੰਨੇ ਦਾ ਡੀਜ਼ਲ ਸੜਿਆ ਲੱਗਦਾ ਹੀ ਨਹੀਂ ਵਾਹਣ ਚ ਤਾਂ।
ਲੈ, ਪੰਦਰਾਂ ਹਜ਼ਾਰ ਦਾ ਲਿਆਇਆ ਸੀ
ਸਾਰੀ
ਹਾਂ,
ਮੈਂ, ਤੇ ਜਿਹੜਾ ਅੱਜ ਸੜੀ ਜਾਂਦੇ ਇਹ ਛੇਵੇਂ ਤੋਂ ਪਾਇਆ ਉਹ।
ਪੰਦਰਾਂ ਤੇ ਢਾਈ ਕਿੱਲੇ ਥਾਂ, ਸੱਤ ਤੇ ਸੱਤ ਫੇਰ ਤਾਂ ਸਹੀ ਆ, ਸੱਤ ਅੱਠ ਹਜ਼ਾਰ ਦਾ ਡੀਜ਼ਲ ਆਪਾਂ ਪਰ ਡਰਮ ਸਾੜਤਾ ਜੀ, ਫੇਰ ਗੱਲ ਬਣੀ ਜਾ ਕੇ।
ਤੇ ਉਹ ਤੇ ਜ਼ਿਆਦਾ ਤੇ ਫਿਰ ਅਸੀਂ ਤੇ ਅੱਜ ਟੈਂਕੀਆਂ ਭਰੀਆਂ ਤਿੰਨਾਂ ਦੀਆਂ।
ਇਹ ਤਾਂ ਹਜੇ ਗਿਣੀਆਂ ਹੀ ਨਹੀਂ ਸੀ, ਜਿਹੜਾ ਹਰਦੀਪ ਵਾਲਾ ਦੋ ਵਾਰੀ ਰੂਟਾਵੇਟਰ ਮਾਰਤਾ ਤੇ ਦੋ ਵਾਰੀ ਹਲ ਵੱਜ ਕੇ।
ਦੋ ਵਾਰੀ ਰੋਟਾਵੇਟਰ ਤੇ ਭੈਣ ਦੇ ਆਹ ਚੱਲੀ ਜਾਂਦੇ ਤੜਕੇ ਦੇ ਹਲਾਂ ਤੇ।
ਇਹ ਨਾ ਯਾਰ ਬਾਹਲਾ ਕਸੂਰ ਤਾਂ ਬਈ ਮਸ਼ੀਨ ਦਾ, ਇਹਦੇ ਨਾ ਜੰਗਾਲ ਪਈ ਪਈ ਸੀ ਇਹਨੇ, ਇਹਨਾਂ ਨੇ ਮਿੱਟੀ ਕੀ ਛੱਡਣੀ ਹੈ? ਆਪਣੇ ਤਾਂ ਮਾੜੀ ਕਹੀ ਚੰਗੀ ਕਹੀ ਨਹੀਂ ਮਿੱਟੀ ਛੱਡਦੀ ਯਾਰ।
ਨਹੀਂ ਨਹੀਂ, ਉਹੀ ਉਹੀ ਆਖਿਆ ਕਿ ਥੱਲੋਂ ਸਾਲੀ ਆਹ ਨਿਕਲੀ ਪਰਾਲੀ।
ਪਰਾਲੀ ਤਾਂ ਫਿਰ ਐਂ ਆਊਗੀ ਯਾਰ, ਪਰਾਲੀ ਤਾਂ ਸਗੋਂ ਫਾਇਦਾ ਹੀ ਆਉਂਦਾ ਸਾਡੇ ਤਾਂ ਜੀ। ਹੁਣ ਪਰ ਜੇ ਉਹਨੂੰ ਲਾਉਂਦੇ ਸੀ ਸੇਮੇ ਤਾਂ ਫਿਰ ਮੂਹਰੋਂ ਭਰਨ ਲੱਗ ਜਾਂਦੀ ਸੀ ਮਿੱਟੀ।
ਹੂੰ ਨਹੀਂ, ਭਰਨ ਤਾਂ ਲੱਗ ਜਾਂਦੀ ਜ਼ਰੂਰ ਥੋੜੀ ਮਾੜਾ ਮਾੜਾ ਨਾ।
ਇਹ ਤਾਂ ਤਾਂ ਹੀ ਚੱਕ ਕੇ ਤੇ ਬਸ ਉਹੀ ਜਿੰਨੀ ਮਿੱਟੀ ਤਾਂ ਜਾਂਦੀ ਜਾਵੇ ਮੂਲੀਆਂ ਵਾਲੀਆਂ ਵੱਟਾਂ ਵਾਂਗੂ।
ਨਹੀਂ, ਟਪਾ ਤਾਂ ਮੈਂ ਟਪਾ ਤਾਂ ਦਿੱਤੀ ਸੀ ਇਹਨਾਂ ਦੇ ਉੱਤੇ ਕਰਤੀ ਸੀਗੀ, ਪਰ ਉਹ ਹੁਣੀ ਤਾਂ ਡੂੰਘੀ ਲੱਗੀ ਸੀ ਵੀ ਨਾਲ।
ਹੂੰ ਆ ਮਾੜੀ ਮੋਟ ਲੱਗਦੀ ਸੀ ਨਾ, ਹਾਂ ਮਾੜੇ ਮੋਟ ਲੱਗਦੇ ਫਿਰਦੇ ਸੀ।
ਨਹੀਂ ਤਾਂ ਫਿਰ ਸਾਰੀ ਸਾਰੀ ਪ੍ਰੈਸ ਹੀ ਵੱਟ ਚੌੜੀ ਤਾਂ ਹੀ ਚੌੜੀ ਲੱਗਦੀ ਸੀਗੀ।
ਹੂੰ, ਆ ਉੱਤੋਂ ਪ੍ਰੈਸ ਹੋ ਜਾਂਦੀ ਫਿਰ ਚੌੜੀ।
ਅਸੀਂ ਤਾਂ ਆਪ ਹੀ ਖੋਲ ਕੇ ਵੇਖ ਲਏ ਦੋਵੇਂ ਫਾਰਮ ਦੇ।
ਹਾਂ, ਪਰ ਮੈਂ ਦੋ ਵਾਰੀ ਟਪਾ ਦਿੱਤੀ ਸੀ ਮਸ਼ੀਨ।
ਹੁਣ ਕਿਹੜੀ ਹਰੀ ਨਾ ਉਹ ਤੋਂ ਪੁੱਛੀ ਹੈ?
ਹਾਂ, ਪਤਾ ਨੀ।
ਉਹ ਉਹ ਤਾਂ ਰੈਲੀ ਹੁੰਦੀ ਜੋ ਮਰਜੀ।
ਨਾ, ਰੈਲੇ ਰੂਲੀ ਕੋਈ ਨਹੀਂ ਗਈਆਂ।
ਫੇਰ ਯਾਰ ਮੈਨੂੰ ਤਾਂ ਅਜੇ ਮੇਰਾ ਹੀ ਨਹੀਂ ਪਤਾ ਕਦੇ ਸੂਤ ਆਊਗਾ ਫਿਰ ਕਹਿ।
ਤੇ ਮੈਂ ਵੀ ਆਇਆ, ਮੈਂ ਵੀ ਗੁਰੂ ਜੀ ਖੜਾ ਇੱਥੇ ਨਾਲ
ਮੈਂ ਵੀ ਤੇਰੇ ਨਾਲ ਹੀ ਆ।
ਮੇਰੇ ਤਾਂ ਅਜੇ ਸਾਰੇ ਕੰਮ ਪਏ ਆ, ਹੁਣ ਤੂੜੀ ਚਕਾਉਣ ਲੱਗਿਆ ਅੱਜ ਵਿੱਚ, ਉਧਰ ਉਹ ਆ ਗਏ, ਉਧਰੋਂ ਮਸ਼ੀਨ ਆ ਗਈ।
ਅਜੇ।
ਵਾਹਣ 'ਚ ਵੀ ਕਮੀ ਆ ਬਈ ਯਾਰ,
ਪਰਾਲੀ ਤਾਂ ਨਿਕਲੇ ਹਲਾਣਾ ਯਾਰ।
ਪਰਾਲੀ ਨਿਕਲ ਆਈ ਯਾਰ ਇੱਕ ਤਾਂ।
ਵਾਹਣ ਬਹੁਤ ਕੰਮ ਟੇਢਾ ਯਾਰ।
ਮਾਲਚਾਂ ਦਾ ਮਾਰਿਆ ਨਹੀਂ, ਕਹਿੰਦਾ ਮਾਲਚਰ ਮਾਰਿਆ।
ਇਹ ਮਲਚਰ ਸਾਡੇ ਵੀ ਨਹੀਂ ਚਾਹੀਦਾ ਵੱਜਾ, ਮੈਂ ਤਾਂ ਤੇਜ਼ ਮਾਰਤਾ, ਤੁਸੀਂ ਮਲਚਰ ਮਾੜਾ ਵੱਜਿਆ ਇੱਕ ਤਾਂ।
ਇਹ ਕਹਿੰਦਾ ਮਾਲਚਰ ਮਾਰਿਆ ਉਹ।
ਇਹਦਾ ਹੀ ਤਾਂ ਬਾਈ ਫੁੱਲ ਕਿੱਲੇ ਚ ਢਾ ਕੇ ਲਿਆਂਦਾ ਵਾ, ਸਿੱਧਾ ਹੀ ਬੰਦ ਹੁੰਦਾ ਟਰੈਕਟਰ ਪੈਂਹਠ ਐਚ ਪੈਂਹਠ ਐਚ ਪੀ ਤੇ।
ਨਹੀਂ ਡਾਇਆ ਤਾਂ ਸਿੱਧੇ 'ਚ ਚੰਗਾ, ਮੈਂ ਐਤਕੀ ਲੇਟ ਹੋ ਗਿਆ।
ਨਹੀਂ ਨਹੀਂ, ਜਿਹੜਾ ਸਕਾ ਮੈਂ ਆਪਦੇ ਲਈ ਸਕਾ ਕੇ ਮਾਰਿਆ ਬਾਈ, ਉਹ ਚ ਮੇਰੇ ਕੋਲ ਪਹੁੰਚਿਆ ਨਹੀਂ ਗਿਆ, ਆਪਦੇ ਕੰਮ 'ਚ ਹੀ ਉਲਝਿਆ ਰਿਹਾ,
ਓ ਇਹ ਤਾਂ ਯਾਰ ਹੁਣ ਜਾਂ ਤਾਂ ਕੀ ਕਹੀਏ ਹੁਣ ਇਹਦਾ ਯਾਰ।
ਆਪਦੇ ਕੰਮ 'ਚ ਉਲਝਿਆ ਰਿਹਾ।
ਵਾਹਣ ਪਿਆ ਵੀ ਬਹੁਤ ਦਿਨ ਰਿਹਾ ਨੱਪਿਆ ਇਹ, ਤੇ ਪਰਾਲੀ ਜੀ ਗਲੀ ਗੁਲੀ ਨਹੀਂ ਯਾਰ ਮੜੀ ਜੀ ਹਨਾ।
ਹਾਂ ਬਈ, ਪੰਜ ਦਿਨ, ਗਿਆਰਾਂ ਤਰੀਕ ਦਾ ਹੀ ਇਹਨੂੰ ਕੀਤਾ ਤਵੀਆਂ ਮਾਰ ਕੇ ਨੱਪੀ ਆ, ਤੇ ਉਦੋਂ ਬਾਅਦ ਅਸੀਂ ਕੱਲ ਹਲ ਮਾਰੇ ਆ।
ਗਿਆਰਾਂ ਗਿਆਰਾਂ ਤਰੀਕ ਦੀ ਵਿੱਚ ਨੱਪੀ ਵੀ ਹੈ, ਤੇ ਅੱਜ ਕਿੰਨੀ ਹੋ ਗਈ ਬਾਈ?
ਤੇ ਇਹੀ ਹੋ ਗਈ ਬਾਰਾਂ ਦਿਨ।
ਤੇ ਤੇ ਤੇਰਾਂ ਦਿਨਾਂ ਬਾਅਦ ਵੀ ਨਹੀਂ ਕੁਛ, ਉਹ ਤਾਂ ਕਹਿੰਦੇ ਤਿੰਨ ਚਾਰ ਦਿਨ ਛੱਡੋ ਬਸ ਬਹੁਤ ਆ ਇਹ।
ਬਈ ਉਹ ਪਰਾਲੀ ਮਾੜੀ ਮਾੜੀ ਹੁੰਦੀ ਉਹਨਾਂ ਦੇ ਯਾਰ ਜਦੋਂ।
ਪਰਾਲੀ ਵਾਲੀ ਆ ਯਾਰ
ਜਿਹੜਾ ਐਸਐਮਐਸ ਵਾਲਾ ਕੰਮ ਹੁੰਦਾ ਨਾ, ਉਹ ਸਾਰਾ।
ਅਸਲ ਦੇ ਵਿੱਚ ਯਾਰ। ਹੁਣ ਨਾ ਵਿੱਚੇ ਤਾਂ ਵਾਹਣ 'ਚ ਕਮੀ ਆ ਥੋੜੀ ਜਿਹੀ, ਵਿੱਚੇ ਮਸ਼ੀਨ ਮਾੜੀ ਆ, ਕੰਮ ਬਾਹਲੇ ਰਲ ਗਏ। ਹੁਣ ਸਵੇਰੇ ਤਾਂ ਇੰਨਾ ਹੀ ਸਵੇਰੇ ਯੁੱਧ ਲੱਗੂਗਾ ਜਿਹੜਾ ਕੁਛ ਹੋਣਾ ਸਵੇਰੇ। ਬਾਕੀ ਆਏ ਆ ਤੂੰ ਇਹਨੂੰ ਆਹ ਵੱਟ ਨੂੰ ਐ ਲੰਡੂ ਨਾ ਸਮਝ, ਵੱਟ ਉੱਚੀ ਤੇ ਮੋਟੀ ਤਾਂ ਪਈ ਜਾਵੇ। ਇਹ ਆਪਣਾ ਮਿੱਤਰ ਗੁਰਤੇਜ ਲਾ ਰਿਹਾ, ਤੇ ਅੱਜ ਕੰਮ ਬਾਹਲੇ ਬਣ ਗਏ ਤੇ ਤਾਂ ਕਰਕੇ ਇੱਥੇ ਪਹੁੰਚਿਆ ਹੀ ਨਹੀਂ ਗਿਆ, ਕਈ ਦਿਨਾਂ ਦਾ ਨਹੀਂ ਪਹੁੰਚਿਆ ਗਿਆ, ਇਕੱਲਾ ਹੀ ਤਿਆਰ ਤਿਊਰ ਕਰੀ ਜਾਂਦਾ ਵਿਚਾਰਾ। ਟਾਈਮ ਆਹ ਪੁਲੀ ਤੇ ਆਪਾਂ ਜਿੱਥੇ ਭਚੱਕ ਕਰਾਉਣੇ ਹੁੰਦੇ ਟਰੈਕਟਰਾਂ ਦੇ, ਉਹ ਵਾਹਣ ਉਹ ਵੀ ਲੱਗੇ ਪਏ। ਹੁਣ ਅਜੇ ਆਪਣੇ ਨਾਲ ਪਤਾ ਨਹੀਂ ਕੀ ਬਣਨੀ, ਅੱਜ ਇਹਦੇ ਨਾਲ ਐ ਬਣੀ ਜਾਂਦੀ ਹੈ। ਤਾਂ ਊਂ ਘੱਟ ਆ, ਪੰਜਾਂ ਕਿੱਲਿਆਂ 'ਚ ਦੋ ਟਰਾਲੀਆਂ ਹੀ ਭਰੀਆਂ ਹਨਾ, ਤੀਜਾ ਉਹ ਬਕਸਾ ਹੀ ਹੋਇਆ।
ਹੂੰ
ਬਹੁਤ ਮਹਿੰਗਾ ਵਾਹਣ ਸੀ ਬੁੱਗੇ ਦਾ, ਘਾਟੇ ਵਾਲਾ ਸੌਦਾ ਹੈ ਹਨਾ। ਚਲੋ
ਮੈਂ ਗਿਆ ਤਿੰਨ ਕਿੱਲੇ ਸੀ।
ਤਿੰਨ ਨਹੀਂ ਦੱਸਦਾ, ਪੰਜ ਕਿੱਲੇ ਆ। ਹਾਂ ਪੰਜਾਂ ਚੋਂ ਇੰਨਾ ਵੀ ਆ ਟਰਾਲੇ 'ਚ ਦੋ ਅੱਸੀ ਮਣ ਦੇ ਹਿਸਾਬ ਨੂੰ, ਹਾਂ ਦੋ ਕਿੱਲਿਆਂ ਦਾ ਪੈ ਜਾਂਦਾ ਟਰਾਲੇ 'ਚ, ਤੇ ਟਰਾਲੀ 'ਚ ਪੌਣੇ ਕੁ ਦੋਵਾਂ ਦਾ ਲਾ ਲਓ।
ਪੰਜ ਕਿੱਲੇ ਵਾਂ ਵੱਢਿਆ ਗਿਆ।
ਪ੍ਰਸ਼ਾਦਾ ਛਕ ਰਹੇ ਆ ਜੀ ਫੋਰਮੈਨ ਸਾਹਿਬ, ਠੱਲ ਕੇ ਮਸ਼ੀਨ ਆ ਚੁੱਕੇ ਆ, ਸਾਨੂੰ ਵੀ ਸ਼ੌਂਕ ਨਾਲ ਖਾਣ ਦੇ ਰਹੇ ਆ ਤੇ ਆਪ ਵੀ ਖਾ ਰਹੇ ਆ। ਲਓ ਜੀ ਮਿੱਤਰ ਪਿਆਰੋ, ਕਰਤੀ ਸਟਾਰਟ ਫੇਰ ਰੋਟੀ ਰਾਟੀ ਖਾ ਕੇ ਨੌਕਰੀ। ਕਦੇ ਵੀ ਜ਼ਿੰਦਗੀ ਦੇ ਵਿੱਚ ਐ ਵੱਟ ਤੇ ਖੜ ਕੇ ਝੋਨਾ ਬਣਾਉਣ ਵਢਾਉਣ ਦਾ ਸਾਡੇ ਕੋਲੇ ਸਮਾਂ ਨਹੀਂ ਹੋਇਆ। ਚਲੋ ਚੰਗੀ ਗੱਲ ਆਇਆ ਨਾ, ਵਾਹਿਗੁਰੂ ਦੀ ਕਿਰਪਾ ਨਾਲ ਟਪੂ ਟਪੂ ਹੀ ਹੋਈ ਜਾਂਦੀ ਰਹਿੰਦੀ ਹੈ। ਇੱਧਰ ਨੂੰ ਉੱਠ ਜਾ, ਇੱਧਰ ਨੂੰ ਉੱਠ ਜਾ, ਮੰਡੀ ਜਾ ਵੜਾ, ਇਹੋ ਜਿਹੇ ਕੰਮ ਹੋਈ ਜਾਂਦੇ ਆ। ਤੇ ਬਾਕੀ ਹੁਣ ਦੇਣੇ ਆ ਵੀ ਕੀ ਝਾੜ ਬਣਦਾ ਆ। ਬਾਰਾਂ ਸਾਢੇ ਛੇ ਦੇ ਵਿੱਚ ਦੋ ਮੰਨ ਲਓ ਉਹ ਬਣ ਗਈਆਂ ਦੋ, ਹਾਂ ਦੋ ਟਰਾਲੀ, ਇੱਕ ਇਹ ਬਣ ਗਈ, ਇੱਕ ਗਿਆਰਾਂ ਸਾਢੇ ਛੇ ਬਣ ਗਈ ਫੁੱਲ ਭਰੀ, ਤੇ ਇੱਕ ਆ ਇਹਦੇ ਚ ਇੱਕ ਟੈਂਕੀ ਜਾਣੀ ਹੁਣ ਇੱਧਰ ਆ ਕੇ ਪਾਈ ਹੈ। ਇੱਕ ਟੈਂਕੀ ਤੋਂ ਬਿਨਾਂ ਵੇਖ ਲਓ ਇਹ ਚ ਕਿੰਨੇ ਦਾਣੇ ਹੋਣਗੇ, ਬਕਸਾ ਦਾਣਿਆਂ ਦਾ ਇਹ ਸੀ। ਅੱਸੀ ਬਿਆਸੀ ਮਣ ਝੜ ਜੇ, ਚਲੋ ਬਾਹਲਾ ਨਹੀਂ ਤਾਂ ਆ ਜਾਂਦਾ ਆਪਣਾ ਡੀ ਆਈ ਕਹਿੰਦੇ।
ਜਿਹੜਾ ਆਪਣਾ ਡੀ ਆਈ ਖੜਾ ਉਹਦੇ ਧੱਕ ਕੇ ਲੱਗਣ ਵਾਲਾ, ਤਾਂ ਕਰਕੇ ਫਿਰ ਇਹਦੇ ਮਗਰ ਹੀ ਰੱਖੀ ਟਰਾਲੀ। ਆਇਆ ਤਾਂ ਮਨਦੀਪ ਟਰਾਲੀ ਦੇਣੀ ਸੀ ਇਹ, ਪਰ ਡੀ ਆਈ ਮਗਰ ਫਿਰ ਉਹ ਬਦਲਣਾ ਪੈਣਾ ਸੀ। ਮੈਂ ਯਾਰ ਤਿੰਨ ਚਾਰ ਤਾਂ ਗੇੜੇ ਆ, ਸੱਤ ਅੱਠ ਕਿੱਲੇ ਵਾਹਣ ਵੱਢਣਾ, ਕਿਹੜਾ ਬਾਹਲਾ ਵੱਢਣਾ। ਹੁਣ ਆਹ ਜਿਹੜਾ ਇਹ ਡਿੱਗਿਆ ਬਾਈ, ਇਹਦੇ 'ਚ ਹੁਣ ਆਪਾਂ ਹਜੇ ਦੋ ਚਾਰ ਦਿਨ ਨਹੀਂ ਲਾਉਂਦੇ ਮਸ਼ੀਨ। ਐਦੂ ਪਹਿਲਾਂ ਬਾਈ ਜੀ ਕੰਮ ਉਵੇਂ ਦੇ ਸੀਗੇ, ਇੱਕ ਤਾਂ ਤੂੜੀ ਵਾਲਿਆਂ ਨੇ ਉਲਝਾਈ ਰੱਖਿਆ, ਆਹ ਤਾਂ ਜਮਾਂ ਸੁੱਕਾ ਝੋਨਾ ਯਾਰ। ਚੱਲੀ ਆ ਘੰਟਾ। ਜਿਹੜੇ ਇਹ ਤਿੰਨ ਕਿਆਰੇ ਲੰਮੇ ਸੀ ਉਹ ਖੰਭੇ ਤੋਂ ਲੈ ਕੇ ਜਿਹਦੇ ਵਿੱਚ ਮਸ਼ੀਨਾਂ ਚੱਲੀ ਜਾਂਦੀ ਆਪਣੀ, ਇਹ ਤਿੰਨ ਕਿਆਰੇ ਢਾਈ ਢਾਈ ਕਿੱਲਿਆਂ ਦੇ ਸੀ, ਪੌਣੇ ਪੌਣੇ ਤਿੰਨਾਂ ਦੇ, ਅੱਠ ਕਿੱਲਿਆਂ ਤੇ ਤਿੰਨ ਕਿਆਰੇ ਸੀਗੇ, ਉਹ ਪੰਜ ਕਿੱਲੇ ਸੀ। ਤੇ ਇਹ ਲੰਮੇ ਚਾਰ ਕਿੱਲੇ ਉਸਰੀ ਹੋਊਗੀ, ਚਾਰ ਪਲੱਸ ਹੀ ਹੋਊਗੀ, ਚਾਰ ਤਾਂ ਹੋਊ ਹੋਊ। ਇਹਦੇ 'ਚ ਇੰਨਾ ਝੋਨਾ ਡਿੱਗ ਪਿਆ ਸੀ ਆਪਣਾ। ਇੱਥੇ ਲਿਆ ਕੇ ਠਾਲਾ ਪਾਸੇ। ਆਹ ਪੰਜਾਂ ਕਿੱਲਿਆਂ ਦਾ ਝੋਨਾ ਸੁੱਕਿਆ ਜਾ। ਆਹ ਹੁਣ ਜਿਹੜਾ ਇਹਦੇ 'ਚ ਵਾੜੀ ਆ, ਇਹ ਥੋੜਾ ਜਿਹਾ ਮਾਰਦਾ ਮਾੜਾ ਜਿਹੀ ਮੋਇਸਚਰ ਵਾਲੀ ਭਾਅ, ਪਰ ਕੋਈ ਨਹੀਂ। ਕੱਲ ਸ਼ਾਮੀ ਆਏ ਸੀ ਬੀ ਬਣਾਉਣਾ, ਜਿੰਨਾ ਕੁ ਟਾਈਮ ਬਚਿਆ ਤੇ ਕੁਛ ਹੁਣ ਉਹਨੇ ਦੌਗੀ ਛਡਾ ਲਈ ਹੋਵੇ। ਯਾਰ ਕੈਮਰੇ ਦੀ ਕਲੈਰਿਟੀ ਜੀ ਮਰ ਗਈ ਤੇ ਉਹਨੇ ਦੌਗੀ ਛਡਾ ਲਈ। ਤੇ ਜੇ ਮੈਂ ਆਣਾ ਵੀ ਹਨਾ ਸਿੱਧਾ ਮਸ਼ੀਨ 'ਚ ਬਣਾਉਣਾ ਹੋਵੇ ਖੁਸ਼ਪ੍ਰੀਤ, ਜਿਵੇਂ ਹੁਣ ਇੱਥੇ ਤਾਂ ਖੜੇ ਆ ਆਪਾਂ, ਇੱਧਰਲੀ ਚੁੰਡ ਤੋਂ ਮਸ਼ੀਨ ਤਰਾ ਲਏ, ਟੈਂਕੀ ਖਾਲੀ ਕਰਾ ਕੇ ਜਮਾਂ ਹੁਣ ਖਾਲੀ ਹੋ ਗਈ। ਜਿਵੇਂ ਆਪਾਂ ਨੂੰ ਪਤਾ ਇੱਥੇ ਕੋਈ ਵਧਮਾ ਬੂਟਾ ਨਹੀਂ, ਉਹ ਤਾਂ ਹੀ ਦੋ ਕਿੱਲਿਆਂ ਦੀ ਉਸਰੀ ਤਾਈਂ ਬਸ ਦੋ ਕਿੱਲਿਆਂ ਦੀ ਉਸਰੀ ਤੇ ਜਾ ਕੇ ਦਾਣੇ ਅੱਡ ਟਰਾਲੀ 'ਚ ਪਵਾ ਲਏ ਤੇ ਫੇਰ ਗੱਟਿਆਂ 'ਚ ਪਾ ਲਏ। ਜੇ ਸਾਰੇ ਦੇ ਵਿੱਚੋਂ ਰੱਖਦੇ ਹੋ ਉਦੋਂ ਤਾਂ ਵੀ ਬੂਟੇ ਮਾੜੇ ਮੋਟਾ ਆਈ ਜਾਂਦੇ। ਜਿਵੇਂ ਹੁਣ ਉਹ ਇਹਦੇ 'ਚ ਤਿੰਨ ਬੂਟੇ ਹੈਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਆਹ ਢਾਈ ਕਿੱਲਿਆਂ 'ਚ ਨੌ ਦਸ ਬੂਟੇ ਦੇ ਮੈਨੂੰ ਦਿਸੀ ਜਾਂਦੇ ਜਿਹੜੇ, ਫਿਰ ਉਹ ਗਲਤ ਹੋ ਜਾਂਦਾ ਕੰਮ ਰੜ।
ਇਹਦੇ 'ਚ ਕਿੱਥੇ? ਇਹਦੇ 'ਚ ਤਾਂ ਬਾਹਲੇ ਸੀ। ਇਹਦਾ ਡਿੱਗਣ ਦਾ ਇਹਦਾ ਕਾਰਨ ਹੀ ਬਾਹਲਾ। ਇਹ ਜਿਹੜਾ ਝੋਨਾ ਡਿੱਗਿਆ ਨਾ, ਇਹਦੇ 'ਚ ਵਧਵੇਂ ਘਟਵੇਂ ਬੂਟੇ ਬਾਹਲੇ ਸੀ। ਇੱਕ ਬਈ ਬੀ ਆਪਦਾ ਰੱਖੇ, ਬੀ ਵੀ ਆਪਦਾ ਰੱਖੇ, ਕੋਸ਼ਿਸ਼ ਕਰੇ ਪਨੀਰੀ ਵੀ ਆਪਦੀ ਲਾਵੇ, ਭਾਵੇਂ ਲੇਟ ਹੋਣਾ ਪੈ ਜੇ। ਆਪਾਂ ਥੋੜ੍ਹੀ ਜਿਹੀ ਡਰ ਦੇ ਵਿੱਚ, ਕਿਉਂਕਿ ਇਹ ਜਦੋਂ ਵਾਹਣ ਲਿਆ ਉਦੋਂ ਲੇਟ ਸੀ ਤੇ ਇੱਥੇ ਪਨੀਰੀ ਬੀਜੀ, ਜਿਹੜੇ ਭਰਾ ਪਹਿਲਾਂ ਵਹਿੰਦੇ ਆ, ਤੇ ਝੋਨਾ ਹੁੰਦਾ ਸੀ ਲੇਟ ਥੋੜ੍ਹਾ ਜਿਹਾ, ਤੇ ਉਦੋਂ ਆ ਕਿਸੇ ਤੋਂ ਪਨੀਰੀ ਪਹਿਲਾਂ ਲੈ ਕੇ ਲਾਉਣ ਲੱਗ ਗਏ। ਇਹਦੇ ਵਿੱਚ ਇੰਨਾ ਕੁਛ ਯਾਰ ਮੈਨ, ਸਾਰੇ ਵਧਵੇਂ ਬੂਟੇ ਤੇ ਉਹਨਾਂ ਕਰਕੇ ਝੋਨਾ ਡਿੱਗਿਆ। ਇਹ ਤੇਲੇ ਨਾਲ ਨਹੀਂ ਬੈਠਾ। ਇਹ ਜਿਹੜਾ ਤੇਲਾ ਸੀ ਉਹ ਸਾਰਾ ਇੱਧਰ ਇੱਧਰ ਸੀਗਾ, ਇੱਥੋਂ ਇੱਥੋਂ ਤੱਕ ਫੁੱਲ ਖਾਧਾ ਸੀ, ਇੱਥੇ ਤਾਂ ਇਹ ਖੜਾ ਰਹਿ ਗਿਆ, ਉਧਰ ਨੂੰ ਜਾ ਪਿਆ ਇਹ। ਇਹ ਸਾਰੇ ਵਧਵੇਂ ਬੂਟਿਆਂ ਨੇ ਆਪਦਾ ਸਾਲਿਆਂ ਨੇ ਤੰਤ ਛੱਡਤਾ ਤੇ ਦੂਜੇ ਦੇ ਉੱਤੇ ਜਾ ਪਿਆ। ਚੱਲ ਟੈਂਕੀ ਪਵਾਈਏ।
ਦੋ ਮੰਜ਼ਿਲਾਂ।
ਇਹਦੇ ਮਗਰ ਤਾਂ ਵੀਹ ਫੁੱਟਾ ਹੀ ਜਾਈਦਾ, ਛੱਬੀ ਫੁੱਟਾ ਹੀ। ਹੁਣ ਇੱਥੇ ਕਿਤੇ ਭਰਨਾ ਹੁੰਦਾ ਮੈਂ ਨਾ ਨਜ਼ਾਰਾ ਆ ਜਾਣਾ ਈ। ਇਦੋਂ ਆਪਾਂ ਦਸ ਫੁੱਟ ਪਿੱਛੇ ਬੈਠੇ ਹੁੰਦੇ। ਲੈ ਹੁਣ ਰੀਲ ਰੂਲ ਬਣਾਉਣੇ ਆ ਇਹਦੇ ਤੋਂ। ਅੱਛਾ, ਐਤਕੀ ਤਾਂ ਬਾਬੇ ਉਹ ਤੇਲਾ ਬਹੁਤ ਮਗਰ ਪਿਆ ਸੀਗਾ ਵਾਹਣ ਚ, ਇਸ ਚ ਇੰਨਾ ਤੇਲਾ ਦਾ ਜ਼ੋਰ ਲਵਾਇਆ ਨਾ ਤੇਲੇ ਨੇ ਮੇਰਾ। ਪਹਿਲੀ ਸੱਤ ਤਰੀਕ ਨੂੰ ਕਰੀ ਸੀ ਪਿਛਲੇ ਮਹੀਨੇ ਦੀ ਨੂੰ ਸਪਰੇਅ ਹਨਾ, ਸੱਤ ਸਤੰਬਰ ਨੂੰ ਕਰੀ, ਫੇਰ ਸਤਾਰਾਂ ਨੂੰ ਕਰੀ ਦਸਵੇਂ ਦਿਨ, ਫੇਰ ਸਤਾਰਾਂ ਨੂੰ ਕਰਕੇ ਫੇਰ ਸਤਾਈ ਕਿ ਅਠਾਈ ਖਣੀ ਤੀਹ ਨੂੰ ਮੋੜੀ ਲਾਸਟ ਸਪਰੇਅ ਹੁਣ। ਤੇ ਤੇਲੇ ਦੇ ਚੈਸ ਉਹ ਪਹਿਲੀ ਕਰੀ ਸੱਤ ਤਰੀਕ ਨੂੰ ਓਸ਼ੀਨ, ਫੇਰ ਕਰੀ ਚੈਸ ਤੇ ਓਸ਼ੀਨ ਰਲਾ ਕੇ ਤੇ ਸਾਈਡਾਂ ਸਾਈਡਾਂ ਤੇ ਇੱਧਰ ਸਾਰੇ ਇੱਥੋਂ ਤਾਈਂ ਕਿੱਲੇ ਥਾਂ 'ਚ ਮੈਂ ਉਹ ਜਿਹੜੀ ਡੀ ਡੀ ਪੀ ਦੀ ਸੋਧ ਜਿਹੀ ਆਉਣ ਲੱਗ ਗਈ ਹਨਾ, ਘੱਟ ਨਸ਼ੇ ਹੁੰਦੀ ਉਹਦੇ ਵਾਲੀ ਜ਼ਹਿਰ ਵਾਲੀ, ਪਤਾ ਨਹੀਂ ਕੀ ਕਹਿੰਦੇ ਹੁੰਦੇ ਆ ਉਹਨੂੰ, ਬੀ ਬੀ ਹਾਂ B M C B M C ਐਂ ਜੇ ਕੁਛ, ਬੀ ਪੀ ਐਮ ਸੀ ਹਾਂ, ਤੇ ਉਹ ਪਾਈ ਤੇ ਤੇਲੇ ਦੇ ਕੰਟਰੋਲ ਤੋਂ। ਫੇਰ ਵੇਖ ਲਓ ਤਿੰਨ ਸਪਰੇਆਂ ਦੇ ਵਿੱਚ ਜਿਹੜੀ ਤੀਜੀ ਸਪਰੇਅ ਆ ਗਈ ਉਹਦੇ 'ਚ ਫੇਰ ਚੈਸ ਕਰੀ ਰਲੀ ਰਲਾਈ, ਫੇਰ ਵਿੱਚ ਨਾਲ ਅਕਟਾਰਾ ਪਾਈ, ਤੇ ਫੇਰ ਵੀ ਸਾਲਾ ਤੇਲਾ ਮੇਰਾ ਸਾਲਾ ਹੁਣ ਤਾਈਂ ਫਿਰਦਾ ਰਿਹਾ। ਬਹੁਤ ਤਗੜਾ ਅਟੈਕ ਹੈ ਤੇਲੇ ਦਾ। ਤੇ ਸਪਰੇਆਂ ਵੀ ਇਹਦੇ 'ਚ ਪਹਿਲੀ ਗਲੀਲੀਓ ਵੇ ਸੱਤ ਤਰੀਕ ਵੇਲੇ ਮੈਨੂੰ ਲੱਗਦਾ, ਤੇ ਉਦੋਂ ਬਾਅਦ ਫੇਰ ਮੇਰਾ ਖਿਆਲ ਇੱਕ ਸਟੂਡੀਓ, ਫਿਰ ਐਮੀ ਸਟਾਰ, ਪੂਰੀਆਂ ਚੰਗੀਆਂ ਕਰੀਆਂ ਆਪਦੇ ਨੇ ਟੌਪ ਦੀਆਂ ਸਪਰੇਆਂ। ਜੇ ਹਜੇ ਵੀ ਨਾ ਇਹਨੇ ਝਾੜ ਦਿੱਤਾ ਫਿਰ ਬਸ। ਆਹ ਵੇਖ ਲਓ ਇਹਦੇ ਮੁੱਢ ਥੱਲੋਂ ਉੱਤੋਂ ਹਰਾ ਜ਼ਰੂਰ ਖੜਾ, ਪਰ ਆ ਮੁੱਢਾਂ ਨੂੰ ਤੇਲੇ ਦੀ ਸ਼ਿਕਾਇਤ ਸੀਗੀ, ਪਰ ਫੇਰ ਵੀ ਚਲੋ ਵਾਹਿਗੁਰੂ ਨੇ ਕਿਰਪਾ ਰੱਖੀ, ਇੱਥੋਂ ਤਾਈਂ ਲਿਆਂਦਾ ਇਹਨੂੰ, ਨਹੀਂ ਤਾਂ ਜਮਾਂ ਹੀ ਵਹਿ ਜਾਂਦਾ ਹੁੰਦਾ ਕਈ ਵਾਰੀ, ਜਿਵੇਂ ਉੱਧਰ ਬਹਿ ਗਿਆ। ਉਹਦਾ ਮੀਂਹ ਨੇ ਬਿਠਾਇਆ, ਚਲੋ ਉਹਦੇ ਭਾਰਾ ਵਾਲਾ ਹੀ ਮੀਂਹ ਕਰਕੇ ਆ। ਬਹੁਤ ਤਗੜਾ ਅਟੈਕ ਸੀ ਤੇ ਸਪਰੇਆਂ ਵੀ ਬਹੁਤ, ਚਾਰ ਸਪਰੇਆਂ ਹੋਈਆਂ ਇਹਦੇ ਤੇ, ਤਿੰਨ ਤਾਂ ਇਹ ਹੋਈਆਂ, ਚੌਥੀ ਜਿਹੜੀ ਪਦਾਨ ਦੀ ਥਾਂ ਤੇ ਆਪਾਂ ਪਹਿਲਾਂ ਕਰਦੇ ਆ ਉਹ। ਐਦੋਂ ਦੋ ਤਿੰਨ ਸਾਲ ਪਹਿਲਾਂ, ਦੋ ਸਾਲਾਂ ਨੂੰ ਐਦੋਂ ਦੋ ਝੋਨੇ ਛੱਡ ਕੇ ਸਾਡੇ ਵਾਹਣਾਂ 'ਚ ਟਰਾਲੀ ਆਪਣੇ 'ਚ ਮੰਨ ਲਾ ਹਰੇਕ ਵਾਰੀ ਮਾੜੇ ਮੋਟ ਦਬਦੀ ਹੁੰਦੀ ਸੀ, ਪਰ ਹੁਣ ਤੁਸੀਂ ਵੇਖੋ ਵੀ ਹੁਣ ਸਾਡੇ ਛੱਤੀ ਤੀਹ ਮੰਨ ਲਓ ਖਿੱਚ ਸਕਦੇ ਇੱਥੇ ਡਬਲ ਐਕਸਲ ਖਿਚਾਉਣਾ ਹੋਵੇ ਤਾਂ, ਪਰ ਇੰਨਾ ਵੱਡਾ ਟਰਾਲਾ ਹੈ ਨਹੀਂ। ਆਹ ਦੇਖੋ ਤੁਸੀਂ, ਆਹ ਮਸ਼ੀਨ ਦੀ ਮਾੜੀ ਮੋਟ ਗੁੱਡੀ ਛਪੀ ਆ, ਮਾੜੀ ਮੋਟੀ ਨਹੀਂ, ਜਮਾਂ ਹੀ ਨਹੀਂ ਛਪੀ, ਜਮਾਂ ਸੁੱਕਾ ਕੰਮ ਆ, ਨਿਆਰਾ ਆ ਜੇ। ਹੁਣ ਤਾਂ ਭਾਵੇਂ ਚੌਦਾਂ ਚੌਦਾਂ ਫੁੱਟ ਡੀ ਆਈ ਨੇ ਖਿੱਚ ਲੂਗਾ ਐਤਕੀ, ਕੋਈ ਚੱਕਰ ਹੀ ਨਹੀਂ। ਸਾਡੀ ਇੱਕੀ ਫੁੱਟੀ ਤੇ ਫੀਲਿੰਗ ਵੇਖ ਲਓ। ਹੌਲੀ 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 ਭਰਾਵਾ ਹੌਲੀ। ਲੈ ਵੀ ਮਿੱਤਰੋ ਮਸ਼ੀਨ ਵੱਢ ਚੱਲੀ, ਅਸੀਂ ਵੀ ਚੱਲੇ ਆਂ, ਭੱਜ ਚੱਲੇ ਬਸ ਸਮਝੋ। ਲੈ ਵੀ ਮਿੱਤਰੋ ਟਰਾਲੇ ਤੌਰ ਤੇ, ਤੇ ਬਾਕੀ ਦੇਣੇ ਹੁਣ ਕਿਵੇਂ ਚੜਦਾ ਉੱਤੋਂ ਰਸਤੇ ਆਈ ਥੋੜਾ ਜਿਹਾ ਲੰਘ ਹੀ ਆਇਆ। ਹੁਣ ਖਿੱਚ ਆਰਾਮ ਨਾਲ, ਖਿੱਚ ਦੇ ਹੁਣ, ਖਿੱਚ ਦੇ ਖਿੱਚ ਦੇ ਖਿੱਚ ਦੇ, ਰੋਕ ਲਾ। ਨਹੀਂ ਨਹੀਂ ਤੂੰ ਕੱਲਾ ਹੀ ਵੇਖੀ ਯਾਰ, ਕੁਛ ਨੀ ਹੁੰਦਾ। ਉਹਨੇ ਬ੍ਰੇਕ ਮਾਰ ਬੈਠਾ ਬਾਈ ਉਹ।
ਨਹੀਂ, ਇਹ ਟਰੈਕਟਰ ਛੋਟਾ ਨਹੀਂ ਜਾਣਾ।
ਨਹੀਂ ਯਾਰ ਚੜੂਗਾ ਯਾਰ, ਤੂੰ ਬੇਫਿਕਰ ਹੈ।
ਉਹ ਆਪਾਂ ਪਾਵਾਂਗੇ ਨਾ ਛੱਤੀ ਤੀਹ।
ਨਹੀਂ ਨਹੀਂ ਤੂੰ ਉਹ ਫੇਰ ਪਾਵਾਂਗੇ, ਤੂੰ ਪਹਿਲਾਂ ਖਿੱਚ। ਰੇਸ ਕਰ ਖਾ ਮੜੀ ਜੀ, ਜਦੋਂ ਤੇਰੇ ਟਰੈਕਟਰ ਦੇ ਟਾਇਰ ਇੱਥੇ ਉਦੋਂ ਮਰੋੜੀ ਫੁੱਲ ਯਾਰ। ਵੈਸੇ ਤੁਹਾਨੂੰ ਅਸੀਂ ਮੱਤਾਂ ਦਿੰਦੇ ਸੋਹਣੇ ਨਹੀਂ ਲੱਗਦੇ, ਪਰ ਸਾਥੋਂ ਰਿਹਾ ਨਹੀਂ ਜਾਂਦਾ। ਉਹਨੂੰ ਥੋੜੀ ਹੱਥ ਦੇਣਾ ਇਮੋਸ਼ਨ ਬਣੇ ਵਾਲੇ ਨੂੰ, ਸਾਧਨ ਵਾਲੇ ਨੂੰ ਦੇਣਾ ਹੀ ਹੱਥ, ਉਹਦੇ ਮੂਹਰੇ ਖੜਾ। ਖਿੱਚ ਦੇ ਖਿੱਚ ਦੇ ਖਿੱਚ ਦੇ ਗਿਆ, ਨੱਪ ਕੇ ਨੱਪ ਕੇ ਨੱਪ ਕੇ ਨੱਪ ਕੇ, ਥੋੜੀ ਜਿਹੀ ਕਸਰ ਮਾਰ ਗਈ ਉਹ।
ਉਧਰ ਆ ਨਾ ਉਧਰ।
ਇਹਦਾ ਮੈਂ ਪਿਛਲੇ ਕਿਹੜੇ ਵੀ ਦੱਸਿਆ ਸੀ, ਮੈਂ ਕਿਹਾ ਟਰੈਕਟਰ ਚੱਕ ਕੇ ਉਧਰ ਜਾਊਗਾ। ਉਹ ਨਹੀਂ ਨਹੀਂ, ਟਰੈਕਟਰ ਕਰਾਇਆ, ਮੈਂ ਤੈਨੂੰ ਦੱਸਿਆ ਵੀ ਜਾਊਗਾ ਵੀ। ਕੋਈ ਨਹੀਂ ਕੋਈ ਨਹੀਂ, ਕਰ ਲਾ ਬਹਿ ਕਰ ਲਾ।